Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਤਾਂ PM ਦੀ ਸਿਕਿਉਰਿਟੀ ਲੈਪਸ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਦੋਂ ਮਾਮਲਾ ਹੋਇਆ ਸੀ ਫਿਰੋਜ਼ਪੁਰ ਦੇ ਵਿੱਚ 5 ਜਨਵਰੀ 2022 ਨੂੰ, ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਹੁੰਦੇ ਆ ਪੰਜਾਬ ਦੇ, ਤਾਂ ਦੱਸਦੇ ਕਿ ਉਸ ਦੌਰਾਨ ਇੱਕ ਦੌਰੇ ਤੇ ਆਉਂਦੇ ਨੇ ਪ੍ਰਧਾਨ ਮੰਤਰੀ ਮੋਦੀ। ਤਾਂ ਦੱਸਦੇ ਕਿ ਫਿਰੋਜ਼ਪੁਰ ਦੇ ਇੱਕ ਫਲਾਈਓਵਰ ਦੇ ਉੱਪਰ ਉਹਨਾਂ ਨੂੰ 15 ਤੋਂ 20 ਮਿੰਟ ਦੇ ਲਈ ਰੁਕਣਾ ਪੈਂਦਾ ਹੈ, ਜਿੱਥੇ ਐਸਪੀਜੀ ਪ੍ਰੋਟੈਕਟੀ ਜਿਹੜੇ ਹੁੰਦੇ ਆ ਨਾਲ ਦੀ ਨਾਲ ਗੱਡੀ 'ਚ ਉਤਰ ਕੇ ਉਹਨਾਂ ਦੀ ਸਿਕਿਉਰਿਟੀ ਨੂੰ ਜਿਹੜਾ ਪੁਖਤਾ ਬਣਾਉਂਦੇ ਆ। ਤੇ ਉਸ ਦੌਰਾਨ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਤਾਂ ਦੱਸ ਦਈਏ ਕਿ ਬਾਅਦ ਦੇ ਵਿੱਚ PM Modi ਜਾਂਦੇ ਜਾਂਦੇ ਗੱਲ ਕਹਿ ਕੇ ਗਏ ਸੀ ਕਿ ਆਪਣੇ ਸੀਐਮ ਨੂੰ ਕਹੋ ਮੈਂ ਜਿਉਂਦਾ ਵਾਪਸ ਆ ਗਿਆ। ਤਾਂ ਦੱਸ ਦਈਏ ਕਿ ਉਸ ਮਾਮਲੇ ਦੇ ਵਿੱਚ ਹੁਣ ਧਾਰਾਵਾਂ ਜਿਹੜੀਆਂ ਨੇ ਸਖਤ ਕੀਤੀਆਂ ਗਈਆਂ। ਜਿਹੜੇ ਦੋਸ਼ੀ ਪਾਏ ਗਏ ਸੀ, ਤੁਹਾਨੂੰ ਯਾਦ ਹੋਊਗਾ ਰਮਨ ਹੰਸ ਉਸ ਸਮੇਂ ਐਸਐਸਪੀ ਹੁੰਦੇ ਆ ਫਿਰੋਜ਼ਪੁਰ ਦੇ, ਤਾਂ ਦੱਸ ਦਈਏ ਕਿ ਉਹਨਾਂ ਨੂੰ ਉਸ ਸਮੇਂ ਸਸਪੈਂਡ ਵੀ ਕਰ ਦਿੱਤਾ ਗਿਆ ਸੀ ਜਦੋਂ ਇਹ ਗਾਜ਼ ਡਿੱਗੀ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਇਹ ਧਾਰਾਵਾਂ ਸਖਤ ਕੀਤੀਆਂ ਗਈਆਂ ਜਿਹੜੇ ਇਸ ਦੇ ਵਿੱਚ ਦੋਸ਼ੀ ਪਾਏ ਗਏ ਨੇ। ਪਤਾ ਕਿਵੇਂ ਲੱਗਿਆ? ਇਹ ਉਦੋਂ ਪਤਾ ਲੱਗਿਆ ਜਦੋਂ ਇੱਕ ਮੁਲਜ਼ਮ ਨੇ ਆਪਣੀ ਅਗਾਊਂ ਜ਼ਮਾਨਤ ਦੇ ਲਈ ਜਿਹੜਾ ਅਰਜ਼ੀ ਦਾਇਰ ਕੀਤੀ ਤੇ ਜਦੋਂ ਉਸ ਤੋਂ ਬਾਅਦ ਜਦੋਂ ਜਿਹੜਾ ਇਸ ਅਰਜ਼ੀ ਨੂੰ ਠੁਕਰਾ ਦਿੱਤਾ ਜਾਂਦਾ, ਇਸ ਅਰਜ਼ੀ ਨੂੰ ਮੰਨਿਆ ਨਹੀਂ ਜਾਂਦਾ, ਤਾਂ ਉਸ ਅਰਜ਼ੀ ਦੇ ਵਿੱਚ ਜ਼ਿਕਰ ਹੋਇਆ 307 ਧਾਰਾ ਦਾ, ਇਰਾਦਾ ਏ ਕਤਲ 307 ਧਾਰਾ ਜਿਹੜੀ ਆ ਲਾਈ ਗਈ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਇਸ PM ਦੀ ਸੁਰੱਖਿਆ ਦੇ ਵਿੱਚ ਕੋਤਾਹੀ ਹੋਈ ਸੀ। ਕੋਤਾਹੀ ਦੇ ਮਾਮਲੇ ਦੇ ਵਿੱਚ ਤੁਸੀਂ ਦੇਖੋ ਕਿ ਇਰਾਦਾ ਏ ਕਤਲ ਦੀ ਧਾਰਾ 307 ਲਗਾਈ ਗਈ ਸੀ ਉਸ ਸਮੇਂ, ਤੇ ਇੰਨੀ ਸਖਤ ਧਾਰਾ ਲਗਾਈ ਗਈ ਜਿਹਦੇ ਕਰਕੇ ਅਗਾਊਂ ਜ਼ਮਾਨਤ ਜਿਹੜੀ ਆ ਉਸ ਦੋਸ਼ੀ ਨੂੰ ਨਹੀਂ ਮਿਲ ਰਹੀ। ਤਾਂ ਦੱਸ ਦਈਏ ਕਿ ਉਹਦਾ ਮਾਮਲਾ 5 ਜਨਵਰੀ ਨੂੰ 2022 ਦੇ ਵਿੱਚ ਜਦੋਂ PM Modi Punjab ਦੌਰੇ ਦੇ ਉੱਪਰ ਆਉਂਦੇ ਨੇ ਤੇ ਬਾਅਦ ਦੇ ਵਿੱਚ ਬਠਿੰਡਾ ਤੋਂ ਏਅਰਪੋਰਟ ਤੋਂ ਉਹ ਨਿਕਲ ਜਾਂਦੇ ਨੇ ਤੇ 15-20 ਮਿੰਟ ਉਹਨਾਂ ਨੂੰ ਜਿਹੜਾ ਪਿਆਰਿਆਣਾ ਪੁਲ ਇੱਕ ਫਲਾਈਓਵਰ ਸੀ ਜਿਹੜਾ ਉੱਥੇ ਰੁਕਣਾ ਪੈਂਦਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪ੍ਰੋਟੋਕਾਲ ਜਿਹੜਾ ਹੁੰਦਾ, ਪ੍ਰੋਟੋਕਾਲ ਵੀ PM ਦਾ ਬਹੁਤ ਤਕੜਾ ਹੁੰਦਾ, ਕਿਉਂਕਿ ਇਸ ਦੇ ਵਿੱਚ ਜ਼ਿਲ੍ਹੇ ਦੀ ਪੁਲਿਸ ਜਿਹੜੀ ਹੈ, ਸਟੇਟ ਦੀ ਪੁਲਿਸ ਜਿਹੜੀ ਆ, ਉਹ ਐਸਪੀਜੀ ਜਿਹੜੇ ਸਪੈਸ਼ਲ ਪ੍ਰੋਟੈਕਸ਼ਨ ਗਾਰਡ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, PM ਦੀ ਸਿਕਿਉਰਿਟੀ ਦੇ ਵਿੱਚ ਤੈਨਾਤ ਨੇ, ਉਹਨਾਂ ਦੇ ਨਾਲ ਕੰਟੈਕਟ ਦੇ ਵਿੱਚ ਰਹਿੰਦੀ ਹੈ। ਤੇ ਨਾਲ ਹੀ ਇਸ ਦੇ ਵਿੱਚ ਕੋਈ ਜਿਹੜਾ ਹੈਗਾ ਕੁਛ ਜਿਹੜਾ ਉੱਡ ਵੀ ਨਹੀਂ ਸਕਦਾ ਹੁੰਦਾ। ਜਿਵੇਂ ਕੋਈ ਆਪਾਂ ਹਵਾਈ ਜਹਾਜ਼ ਦੀ ਗੱਲ ਕਰ ਲਈਏ, ਡਰੋਨ ਦੀ ਗੱਲ ਕਰ ਲਈਏ, ਤਾਂ ਨੋ ਫਲਾਈਂਗ ਜ਼ੋਨ ਬਣ ਜਾਂਦਾ ਹੈ ਉਸ ਮੌਕੇ ਦੇ ਉੱਪਰ ਜਿੱਥੇ PM ਨੇ ਆਉਣਾ ਹੁੰਦਾ। ਸਪੈਸ਼ਲ ਅਰੇਂਜਮੈਂਟ ਰਸਤੇ ਦਾ ਕੀਤਾ ਜਾਂਦਾ ਕਿ ਰਸਤਾ ਵੀ ਜਿਹੜਾ ਬਲੌਕ ਰਹੇਗਾ ਇੱਕ ਪਾਸਾ, ਜਿੱਥੋਂ ਲੰਘਣਾ ਤਾਂ ਉੱਥੇ ਰਸਤੇ ਦੇ ਉੱਪਰ ਕੁਝ ਨਹੀਂ ਹੋਣਾ ਚਾਹੀਦਾ। ਪੂਰੀ ਰੋਡ ਕਲੀਅਰੈਂਸ ਦੀ ਰਿਪੋਰਟ ਵੀ ਬਕਾਇਦਾ ਜਾਂਦੀ ਹੈ ਗ੍ਰਹਿ ਮੰਤਰਾਲੇ ਦੇ ਵਿੱਚ। ਤਾਂ ਦੱਸ ਦਈਏ ਕਿ ਇਹਨਾਂ ਤਮਾਮ ਡੈਕੋਰਮ ਦੇ ਬਾਵਜੂਦ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ PM ਦੀ ਸੁਰੱਖਿਆ ਦੇ ਵਿੱਚ ਕਿਹਾ ਜਾਂਦਾ ਹੈ ਕਿ ਉਸ ਸਮੇਂ ਕੋਤਾਹੀ ਹੋਈ ਔਰ ਜਿਹਦੇ ਕਰਕੇ ਜਿਹੜੇ ਦੋਸ਼ੀ ਪਾਏ ਗਏ ਸੀ ਪੁਲਿਸ ਅਧਿਕਾਰੀ, ਉਹਨਾਂ ਦੇ ਉੱਪਰ ਕਾਰਵਾਈ ਵੀ ਹੋਈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹੁਣ 307 ਦੀ ਧਾਰਾ ਵੀ ਇਸ ਦੇ ਵਿੱਚ ਜੋੜੀ ਗਈ ਸੀ। 307 ਇਰਾਦਾ ਏ ਕਤਲ ਹੁੰਦਾ, ਤਾਂ ਦੱਸ ਦਈਏ ਕਿ ਉਸ ਦੇ ਵਿੱਚ ਇਹ ਧਾਰਾ ਵੀ ਜੋੜੀ ਗਈ, ਜਿਹਦੇ ਨਾਲ ਇਸ ਕੇਸ ਨੂੰ, ਇਸ ਧਾਰਾਵਾਂ ਨੂੰ ਹੋਰ ਸਟਰੋਂਗ, ਇਸ FIR ਨੂੰ ਹੋਰ ਸਟਰੋਂਗ ਜਿਹੜਾ ਉਹ ਬਣਾਇਆ ਗਿਆ। ਤਾਂ ਦੱਸ ਦਈਏ ਕਿ ਇਹ ਗੱਲ ਵੀ ਜਿਹੜਾ ਇੱਕ ਅਨੋਖੀ ਦੇਖਣ ਵਾਲੀ ਹੈ ਕਿ ਲੀਡਰ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਪਰ ਬਿਊਰੋਕ੍ਰੇਸੀ ਜਿਹੜੀ ਹੈ ਉਹ ਇਸ ਹਿਸਾਬ ਦੇ ਨਾਲ ਵਿੱਚ ਵਿਚਾਲੇ ਫਸ ਜਾਂਦੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਉਸ ਸਮੇਂ ਚੀਫ ਮਿਨਿਸਟਰ ਸੀ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਕਿਹਾ ਕਿ ਕਿਸੇ ਨੇ ਕਿਹੜਾ ਕੋਈ ਰੋੜਾ ਮਾਰਿਆ, ਕਿਸੇ ਨੇ ਕਿਹੜਾ ਕੋਈ ਡਾਂਗ ਮਾਰੀ, ਅਜਿਹੇ ਬਿਆਨ ਉਹਨਾਂ ਨੇ ਰੈਲੀ ਦੌਰਾਨ ਉਸ ਸਮੇਂ ਦਿੱਤੇ ਸੀ PM Modi ਉਹਨਾਂ ਨੂੰ ਲੈ ਕੇ। ਤਾਂ ਦੱਸ ਦਈਏ ਕਿ ਇਸ ਸਭ ਦੇ ਵਿਚਾਲੇ ਜਿਹੜਾ ਹੈ ਤੁਸੀਂ ਦੇਖ ਸਕਦੇ ਹੁਣ ਕਾਰਵਾਈ ਹੋਈ ਹੈ ਬਿਊਰੋਕਰੈਟਸ ਦੇ ਉੱਪਰ, ਜਿਹੜੇ ਉਸ ਸਮੇਂ ਅਧਿਕਾਰੀ ਮੌਜੂਦ ਸੀ ਉਹਨਾਂ ਦੇ ਉੱਪਰ ਜਿਹੜਾ ਕਾਰਵਾਈ ਵੀ ਹੋਈ, ਪਰਚੇ ਵੀ ਦਰਜ ਹੋਏ। ਤਾਂ ਪਰਚੇ ਨੂੰ ਹੁਣ ਪੂਰਾ ਸਟਰੋਂਗ ਦੇਖ ਸਕਦੇ ਹੋ ਤੁਸੀਂ ਕੀਤਾ ਗਿਆ। 307 ਦੀ ਧਾਰਾ ਜਿਹੜੀ ਹੈ ਉਹ ਵੀ ਲਗਾ ਦਿੱਤੀ ਗਈ ਹੈ ਇਸ ਪਰਚੇ ਦੇ ਵਿੱਚ।